ਸਾਕੇ ਤਾਂ ਬਹੁਤ ਹੋਏ, ਸਾਕਾ ਵੱਖਰਾ ਏ ਸਰਹੰਦ ਦਾ। ਕਦੇ ਗੌਰ ਨਾਲ ਪੜ੍ਹਿਓ ਲੈ ਇਤਿਹਾਸ ਉਹ ਪਾਪਣ ਕੰਧ ਦਾ। ਕੁਦਰਤ ਵੀ ਕੰਬ ਗਈ ਸੀ, ਕੰਬ ਗਈ ਸੀ, ਵੇਖ ਕੇ ਜ਼ੁਲਮ ਗਿਆ ਨਹੀਂ ਜਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨਾ ਕਰਿਆ। ਖਿੜ ਲੈਣ ਦੇ ਫੁੱਲਾਂ ਨੂੰ ਗੰਗੂਆ ਏ ਨਾ ਕਹਿਰ ਕਮਾਵੀਂ। ਜੇ ਲੋੜ ਹੈ ਮਾਇਆ ਦੀ ਲਾਲ ਮੇਰੇ ਗੋਬਿੰਦ ਤੋਂ ਲੈ ਆਵੀਂ। ਮੰਨੀ ਨਾ ਦਾਦੀ ਦੀ, ਦਾਦੀ ਦੀ, ਮੋਰਿੰਡੇ ਗਿਆ ਗੁੱਸੇ ਨਾਲ ਭਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨਾ ਕਰਿਆ। ਦੰਗ ਵੇਖ ਕੇ ਰਹਿ ਗਈਆਂ ਖੂਹਾਂ ਤੋਂ ਪਾਣੀ ਭਰਦੀਆਂ ਭੈਣਾਂ। ਨੀ ਲਾਲ ਮਾਸੂਮਾਂ ਤੋਂ ਹਾਕਮਾਂ ਬਦਲਾ ਕਾਹਦਾ ਲੈਣਾ। ਜਾਪਣ ਕੋਈ ਰੱਬ ਰੂਹਾਂ, ਰੱਬ ਰੂਹਾਂ, ਵੇਖ ਕੇ ਤਪਦਾ ਕਾਲਜਾ ਠਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨਾ ਕਰਿਆ। ਸੱਦ ਘੋਲ ਵਜੀਦੇ ਨੇ ਤਿੰਨ ਦਿਨ ਲਾਈ ਕਚਹਿਰੀ ਤਿੱਖੀ। ਦੇਵਾਂ ਜੇ ਲਾਲਚ ਮੈਂ ਸ਼ਾਇਦ ਇਹ ਛੱਡ ਦੇਵਣਗੇ ਸਿੱਖੀ। ਤੱਕ ਜਜ਼ਬਾ ਯੋਧਿਆਂ ਦਾ, ਯੋਧਿਆਂ ਦਾ, ਸੂਬਾ ਬਿਨਾਂ ਜੰਗ ਤੋਂ ਹਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨਾ ਕਰਿਆ। ਤੁਹਾਡਾ ਮਾਸ ਨੋਚ ਬੱਚਿਓ ਇੱਲਾਂ ਨੇ ਲੈ ਜਾਣਾ ਅਸਮਾਨਾਂ। ਇੰਨੇ ਉੱਚੇ ਹੀ ਝੁੱਲਣਾ ਜ਼ਾਲਮੋ ਸਿੱਖੀ ਦਿਆਂ ਨਿਸ਼ਾਨਾ। ਗੰਗੂ ਕਰਦਾ ਪੇਤੀ ਹੀ, ਪੇਤੀ ਹੀ, ਗੰਗੜੀਆ ਲੰਕਾ ਢਾਹੁਣ ਨੂੰ ਵਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨਾ ਕਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨਾ ਕਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।